ਮੇਰੇ ਵੱਲੋਂ ਨਵੇਂ ਸਾਲ 2025 ਦੀਆਂ ਸਾਰਿਆਂ ਨੂੰ ਵਧਾਈਆਂ ਜੀ ਵਧਾਈਆਂ। ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਨਵਾਂ ਸਾਲ 2025 ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ ਤੇ ਖੁਸ਼ੀਆਂ ਭਰਿਆ ਬਤੀਤ ਹੋਵੇ। ਪਿਛਲੇ ਸਾਲ 2024 ਜੋ ਲੰਘ ਚੁੱਕਾ, ਉਹ 'ਚ ਕਈ ਤਰ੍ਹਾਂ ਦੀਆਂ ਗਲਤੀਆਂ ਤਰੁੱਟੀਆਂ ਹੋ ਗਈਆਂ ਹੋਣਗੀਆਂ। ਅਰਦਾਸ ਕਰਦਾ ਕਿ ਨਵੇਂ ਸਾਲ 'ਚ ਨਾ ਹੋਵੇ। ਜਿਵੇਂ ਕਿ ਧਰਤੀ ਹੇਠਲਾ ਪਾਣੀ ਬਹੁਤ ਕੀਮਤੀ ਹੈ, ਬਹੁਤ ਅਣਮੁੱਲਾ ਹੈ। ਮੈਂ ਇੱਕ ਕਿਸਾਨ ਹਾਂ, ਸ਼ਾਇਦ ਮੇਰੇ ਕੋਲੋਂ ਵੀ ਮੋਟਰ ਚੱਲ ਕੇ ਵਾਧੂ ਪਾਣੀ ਜੋ ਨਹੀਂ ਚਾਹੀਦਾ ਸੀ, ਉਹ ਨਿਕਲਿਆ ਹੋਊਗਾ, ਪਾਣੀ ਵਿਅਰਥ ਗਿਆ ਹੋਊ। ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਨਵੇਂ ਸਾਲ 'ਚ ਇਹੋ ਜਿਹਾ ਕੰਮ ਨਾ ਹੋਵੇ, ਇਹ ਪਾਣੀ ਵਾਧੂ ਵਿਅਰਥ ਨਾ ਜਾਵੇ। ਤੇ ਹੋਰ ਇਸ ਪਿਛਲੇ ਸਾਲ 'ਚ ਜੋ ਰਹਿੰਦ ਖੂੰਹਦ ਫਸਲਾਂ ਦਾ, ਜਿਵੇਂ ਕਿ ਝੋਨੇ ਦੀ ਪਰਾਲੀ ਤੇ ਕਣਕ ਦਾ ਨਾੜ ਆ, ਹੋਰ ਮਿਕਸ ਨੂੰ ਅੱਗਾਂ ਲੱਗੀਆਂ ਹੋਣਗੀਆਂ, ਜਿਨ੍ਹਾਂ ਨਾਲ ਆਮ ਜਨ ਜੀਵਨ ਪ੍ਰਭਾਵਿਤ ਹੋਇਆ, ਧੂਏ ਨਾਲ ਨੁਕਸਾਨ ਹੋਇਆ, ਪ੍ਰਦੂਸ਼ਣ ਫੈਲਿਆ, ਜੀਵ ਜੰਤੂ ਪਸ਼ੂ ਪੰਛੀਆਂ ਨੂੰ ਨੁਕਸਾਨ ਹੋਇਆ। ਇਹਨਾਂ ਰੁੱਖਾਂ ਨੂੰ ਜੋ ਸਾਨੂੰ ਆਕਸੀਜਨ ਦਿੰਦੇ ਆ, ਇਹ ਵੀ ਸੜੇ ਹੋਣਗੇ। ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਜੋ ਜਾਣੇ ਅਣਜਾਣੇ ਵਿੱਚ ਅੱਗਾਂ ਲੱਗੀਆਂ ਮਜਬੂਰੀ ਵਸ, ਸਰਕਾਰ ਸਾਡਾ ਸਾਥ ਦੇਵੇ, ਸਾਨੂੰ ਅੱਗਾਂ ਨਾ ਲਾਉਣੀਆਂ ਪੈਣ, ਧਰਨੇ ਨਾ ਲਾਉਣੇ ਪੈਣ, ਸਾਡੀ ਚੜ੍ਹਦੀ ਕਲਾ 'ਚ ਰਵੇ। ਤੇ ਹੋਰ ਵੀ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇੱਥੇ ਜੋ ਵੀ ਮਿਹਨਤ ਕਰਨ ਆਉਂਦਾ ਮਿਹਨਤੀ, ਸਾਰੇ ਝੋਲੀਆਂ ਭਰ ਕੇ ਜਾਣ। ਇੱਥੋਂ ਜੋ ਵੀ ਅਨਾਜ ਜਾਂਦਾ, ਸਾਰਿਆਂ ਦੇ ਪੀਪੇ ਭਰੇ ਰਹਿਣ, ਚੜ੍ਹਦੀ ਕਲਾ 'ਚ ਰਹਿਣ, ਕੋਈ ਵੀ ਭੁੱਖਾ ਨਾ ਰਵੇ। ਤੇ ਨਵੇਂ ਸਾਲ ਦੀਆਂ ਸਾਰਿਆਂ ਨੂੰ ਇੱਕ ਵਾਰੀ ਫਿਰ ਵਧਾਈਆਂ ਜੀ ਵਧਾਈਆਂ।